ਨਾਲਾ ਬਣਾ ਕੇ ਆ ਸਾਰਾ ਸੱਤੋ ਜਹਰ ਬਣਾਤਾ ਕਾਦੇ ਦਾ ਰਖਤੇ ਐਨਾਂ ਦੇ ਆ ਕੇ ਡਰਾਮੇ ਕਰ ਰਿਹਾ ਜੇ ਮੈਂ ਜੀ ਨੀ ਪੱਥਰ ਪੱਟਦਾ ਜੀ ਮੇਰੀ ਸਰਕਾਰ ਸੁਣਦੀ ਨਹੀਂ ਮੇਰਾ ਬੁਖਤਸਰ ਸੁਣਦਾ ਨਹੀਂ ਨੀ ਪੱਥਰ ਪੱਟ ਨਾਲ ਹੱਲ ਨਹੀਂ ਹੋਣਾ ਪੱਟਣੀਆਂ ਔਰ ਡਾਇਰਕ ਫੈਕਟਰੀਆਂ ਦੀਆਂ ਪਾਈਪਾਂ ਪੱਟੋ ਉਹ ਬੋਰ ਬੰਦ ਕਰੋ ਜੇ ਧਰਤੀ ਇਹਦਾ ਯਾਰ ਪਾ ਰਹਿਆ ਉਹ ਫੁੱਟੇ ਦਰਿਆਜ ਪੈਨੀਆਂ ਯਾਰਾਂ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾ ਦਾ ਖੰਦ ਲਗਾਤਾਰ ਇੱਥੇ ਪੈ ਰਿਹਾ ਜਿਨੂੰ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇੱਥੇ ਡਰੀਆਂ ਜਿੰਨਾਂ ਦੇ ਪਸੂਦਾਰਾ ਗੋਰਾ ਵਿਚਾਰ ਫਤਲ ਜਾ ਰਿਹਾ ਉਹ ਇੱਥੇ ਲੱਖਾਂ ਦੀ ਜ਼ਮੀਨ ਨੂੰ ਪਾੜੇ ਦੀ ਉਹਨਾਂ ਦਾ ਜਿੰਨਾ ਸੀਵੇ ਦਾ ਪਾਣੀ ਸਾਰਾ ਫਤਲ ਵਿੱਚ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿੰਨਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਉਹ ਸਾਰੀ ਗੰਦਗੀ ਸਤਲ ਵਿੱਚ ਪੈ ਰਹੀ ਆ ਭਾਓ ਸੁਇਸ ਕਰਕੇ ਅੱਜ ਜਿਹੜਾ ਇਕੱਠ ਹੈ ਹੋਇਆ ਇਹ ਇਕੱਠ ਦਾ ਇਥੋਂ ਇੱਕ ਸੁਨੇਹਾ ਦੇਊਗਾ ਕਿ ਜੇ 15 ਸਤੰਬਰ ਤੱਕ ਇਹ ਯਾਰਾਂ ਬੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਤਿੰਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਵੀ ਅਸੀਂ ਚਾਹੇ ਫੈਕਟਰੀਆਂ ਬੰਦ ਕਰ ਗਏ ਚਾਹੇ ਬੁੱਢਾ ਜ਼ਰਾਂਜ ਬੰਨ ਮਾਰ ਗਏ ਜੋ ਵੀ ਕਰਨਾ ਹੈ ਕਰਨਾ ਹੀ ਪੈਣਾ ਹੈ ਤੇ ਉਹਦੇ ਜਿੱਦ ਤੱਕਾਨੂੰ ਸੁਣਾਇਆ ਦਿੱਤਾ ਜਾਊਗਾ ਭਰਾਵੋ ਉਹਦੇ ਪੰਜਾਬ ਦੇ ਵਿੱਚੋਂ ਜਿੱਦ ਅੱਜ ਕੋਨੇ-ਕੋਨੇ ਚ ਆਏ ਆ ਆਪਣੇ ਆ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀ ਨਾਲ ਭਰ ਕੇ ਗੱਟੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇਸੂਂਗਾਂ ਲੈ ਕੇ ਕੰਗਾਂ ਬੱਥਰ ਲੈ ਕੇ ਜੇ ਪਹੁੰਚ ਜੋ ਤੇ ਪੈਰ ਜੁੱਤੀ ਨਾ ਪਾਇਓ ਜੇ ਆਪਾਂ ਇਹਨੂੰ ਦੇਖੀ ਗਏ ਵੀ ਕੋਈ ਹੋਰ ਉੱਠ ਕੇ ਦਰਿਆਵਾਂ ਨੂੰ ਇਹਨਾਂ ぶਡੇ ਦਰਿਆਵਾਂ ਨੂੰ ぶਡੇ ਨਾਲੋਂ ਬੰਨ ਮਾਰੂਗਾ ਕਲਾਸਿਕ ਰਾਜ ਬੈਠੇ ਪ੍ਰਭ ਮੋਤ ਨੂੰ ਗੱਲ ਲਾਵਾਂਗੇ ਲਗਾਤਾਰ ਆਪਾਂ 18 ਜੂਨ ਤੋਂ ਤੱਕ ਹੈ ਬਈ ਮਰੇ ਪਿੱਛੇ ਨਹੀਂ ਮੁੱਚੀ ਸਾਡੀ ਟੀਮ ਉਸ ਆ ਕਾਲੇ ਪਾਣੀਆਂ ਦਾ ਬਹੁਤ ਜਿਆਦੇ ਮੇਲ ਦੇ ਨਾਲ ਪੂਰੇ ਪੰਜਾਬ ਘੁੰਮੀ ਆ ਅੱਜ ਤੁਹਾਟਾ ਇੱਕ ਇੱਕ ਕਦਮ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਇਆ ਸਰ ਮੱਥੇ ਆ ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਕਿ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ ਕਿਉਂਕਿ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣਿਆਂ ਤੋਂ ਲੈ ਕੇ ਫੋਰੀਸਪੁਰ, ਮੋਗਾ, ਮੁਕਤਸਰ, ਫਰੀਦਕੋਟ ਹਵੌਰ, ਪਾਲਕਾ ਪਿੰਡਾਂ ਦੇ ਵਿੱਚ ਐਨੇ ਮਾੜੇ ਹਾਲਾਤ ਆ ਵੀ 70 70 ਸੀਐਸਪੀ ਪੀਜੀ ਲੋਕਾਂ ਨੂੰ ਕਾਲਾ ਪੀਆ ਦੇ ਕੈਂਸਰ ਹੋ ਚੁੱਕਿਆ ਜਵਾਕਾਂ ਨੂੰ ਭਿਆਨ ਤੋਂ ਭਿਆਨਤ ਬਾਰਨਾ ਲੱਗ ਚੁੱਕੀਆਂ ਨੇ ਆਪਾਂ ਬਹੁਤ ਦੇਰ ਬਾਅਦ ਉੱਠੇ ਆ ਇਹ ਗੰਦੇ ਨੇ ਜ਼ਹਿਰ ਲਗਾਤਾਰ 24 ਸਾਲ ਤੋਂ ਪਾਇਆ ਜਾ ਰਿਹਾ ਜੋ ਇਹਨਾਂ ਨੇ ਬੁੱਢੇ ਜਿਆ ਰਹੇ ਬੁੱਢਾ ਨਾਲਾ ਬਣਾ ਕੇ ਆ ਸਾਰਾ ਸੱਤੋ ਜ਼ਹਿਰ ਬਣਾਤਾ ਕਾਹਦੇ ਨਾਲ ਬੈਠੇ ਐਨਾਂ ਦੇ ਆ ਕੇ ਡਰਾਮੇ ਕਰ ਰਿਹਾ ਜੇ ਮੈਂ ਜੀ ਨਹੀਂ ਪੱਥਰ ਪਟਦਾ ਜੀ ਮੇਰੀ ਸਰਕਾਰ ਸੁਣਦੀ ਨਹੀਂ ਜੀ mera ਪ੍ਰੋਟੈਸਟ ਸੁਣਦਾ ਨਹੀਂ ਨੀ ਪੱਖਰ ਪੱਤਣ ਨਾਲ ਹੱਲ ਨਹੀਂ ਹੋਣਾ ਪੱਤਣੀਆਂ ਔਰ ਡਾਈਗ ਫੈਕਟਰੀਆਂ ਦੀਆਂ ਪੈਪਾ ਪੱਟੋ ਉਹ ਬੋਰ ਬੰਦ ਕਰੋ ਜੇ ਧਰਤੀ ਇਦਾਂ ਯਾਰ ਪਾ ਰਹੀਆ ਉਹ ਫੁੱਟੇ ਜਿਆੜ ਪੈਦੀਆਂ ਯਾਰਾਂ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾ ਦਾ ਗੰਦ ਲਗਾਤਾਰ ਇੱਥੇ ਪੈ ਰਿਹਾ ਜਿਲੇਮ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇੱਥੇ ਡਹਿਰੀਆਂ ਜਿੰਨਾ ਦੇ ਪਸੂਨਾਂ ਦਾ ਗੋਰਾ ਵਿਚਾਰ ਫਤਲ ਜਾ ਰਿਹਾ ਉਹ ਜੱਲ ਜੱਲੀ ਰਾਜੀ ਨੂੰ ਪਾਣੀ ਦੀ ਉਹਨਾਂ ਦਾ ਜਿੰਨਾ ਸੀਵੇ ਦਾ ਪਾਣੀ ਸਾਰਾ ਫੋਟੋ ਚ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿੰਨਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਆਉਂਦਾ ਸਾਰੀ ਗੰਦਗੀ ਸਤ ਵਿੱਚ ਪੈ ਰਹੀ ਆ ਭਾਉ ਸੁਵੇਸ਼ ਕਰਕੇ ਅੱਜ ਜਿਹੜਾ ਇਕੱਠੇ ਹੋਇਆ ਇਹ ਇਕੱਠ ਸਾਡਾ ਇੱਥੋਂ ਇੱਕ ਸੁਨੇਹਾ ਦੇਊਗਾ ਕਿ ਜੇ 15 ਸਤੰਬਰ ਤੱਕ ਇਹ ਯਾਰਾਂ ਬੰਦ ਨਹੀਂ ਕਰਦੇ ਕਾ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਤਿੰਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਵੀ ਅਸੀਂ ਚਾਹੇ ਫੈਕਟਰੀਆਂ ਬੰਦ ਕਰਕੇ ਚਾਹੇ ਗੁੱਟੜ ਜਨਤ ਬੰਦ ਮਾਰ ਕੇ ਜੋ ਵੀ ਕਰਨਾ ਹੈ ਕਰਨਾ ਹੀ ਪੈਣਾ ਤੇ ਉਹਦੇ ਜਿੱਦਤਾ ਨੂੰ ਸੁਣਾ ਦਿੱਤਾ ਜਾਊਗਾ ਭਰਾਵੋ ਉਹਦੇ ਪੰਜਾਬ ਦੇ ਵਿੱਚੋਂ ਜਿੱਦ ਅੱਜ ਕੋਨੇ-ਕੋਨੇ ਚ ਆਏ ਆ ਆਪਣੇ ਆ ਟ੍ਰਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀ ਨਾਲ ਭਰ ਕੇ ਗੱਟੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇਸੂਆਂ ਲੈ ਕੇ ਕੰਗਾ ਬੱਥਰ ਲੈ ਕੇ ਜੇ ਪਹੁੰਚ ਜਾਓ ਤੇ ਪੈਰ ਜੁੱਤੀ ਨਾ ਪਾਇਓ ਜੇ ਆਪਾਂ ਇਹਨੂੰ ਦੇਖੀ ਗਏ ਵੀ ਕੋਈ ਹੋਰ ਉੱਠ ਕੇ ਦਰਿਆ 'ਆਂ ਨੂੰ ਇਹਨਾਂ ਬੁੱਢੇ ਦਰਿਆ 'ਆਂ ਨੂੰ ਬੁੱਢੇ ਨਾਲੋਂ ਬੰਨ੍ਹ ਮਾਰੂਗਾ ਕਾਸੀ ਕਰਾਜ ਬੈਠੇ ਪ੍ਰਭ ਮੋਤ ਨੂੰ ਗੱਲ ਲਾ ਲਾਂਗੇ ਸਿਸਕਾਰ ਕੇ ਤੁਹਾਨੂੰ ਬੇਨਤੀ ਆ ਆ ਪੰਜਾਬ ਦਾ ਮੁੱਖ ਮੰਤਰੀ ਜਿਨਾ ਕਰੇ ਸਾਡੇ ਨਾਲ ਖੜਕੇ ਆ ਬਾਈ ਮਕੋਜ ਕਰਾ ਸਾਰੀ ਸਾਰੀ ਟੀਮ ਖੜੀ ਆ ਐਸੇ ਬੁੱਢੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਕਰਤਾਰ ਸਿੰਘ ਸੱਧਵਾ ਇੱਥੇ ਵੀਡੀਓ ਪਾਉਦੇ ਹੁੰਦੇ ਸੀਗੇ ਕਿ ਆਹ ਦੇ ਕੋਈ ਯਾਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਮੁੱਖ ਮੰਤਰੀ ਜੀ ਦਾ ਝੁਪਕੜਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਹੇਠਾਂ ਜੇਹਰਾ ਪਾਗਾਂ ਜਾਂਦੀਆਂ ਬੋਲ ਕਰਕੇ ਫੈਕਟਰੀਆਂ ਜਾਲਾ ਪਾੜੀਆਂ ਨੇ ਇਹਦਾ ਲੋਕਾਂ ਦਾ ਏਕਾਸ ਦੀ ਲੋਕਾਂ ਦੀ ਤਾਕਤ ਸੀਗੀ ਕਿ ਜੀਲਾ ਫੈਕਟਰੀ ਤੁਸੀਂ ਬੰਨ੍ਹ ਕਰਾਤੀ ਆਹ ਮੱਤੇ ਵਾਲਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਰੱਜੀਆਂ ਗੱਲਾਂ ਹੋਰ ਸੀ ਅੱਜ ਦੀਆਂ ਗੱਲਾਂ ਹੋਰ ਹੈ ਮੈਂ ਇਹ ਨੂੰ ਪੰਜਾਬ ਦਾ ਨੀਰੋ ਮੰਨਦਾ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ ਰੋਮ ਸਰਦਾ ਸੀ ਬਲਦਾ ਸੀ ਮੱਤਵਿਆ ਸੀ ਮਰ ਰਿਹਾ ਸੀ ਜਦ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ ਬੰਦਰੀ ਬਿਲਾ ਲਿਆ ਸੀ ਅੱਜ ਪੰਜਾਬ ਸਰਦਾ ਬਲਦਾ ਰੋਜ਼ ਦਰਜਨਾ ਮੁੰਡੇ ਚਿੱਟੇ ਦਾ ਮਾਰ ਦਿੱਤੀਗੇ ਲਾ ਕੇ ਮਾਰ ਰਹੇ ਆ ਰੋਜ਼ ਗੋਲ ਦਾ ਚਲਦੀਆਂ ਆ ਲੈ ਨਰਾਈ ਦੇ ਘਰੇ ਆ ਕੇ ਗੋਲ ਦਾ ਮਾਰਦੇ ਉਹ ਪਾਸੋਂ ਮਾਨਸਾ ਦੇ ਨੌਜਵਾਨ ਮੁੰਡਾ ਮਾਰਤਾ ਰੋਜ਼ ਗੋਲ ਦਾ ਮਾਰ ਕੇ ਸਾਡੇ ਨੌਜਵਾਨਾ ਨਹੀਂ ਉਹ ਮੌਤ ਦੇ ਕੰਮ ਕਰਾ ਜਾ ਰਿਹਾ ਹੋਰ ਪੰਜਾਬ ਦੇ ਹਜ਼ਾਰਾਂ ਮੁੰਡੇ ਕੁੜੀਆਂ ਬਾਹਰ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਇੱਥੇ ਪਾਣੀਆਂ ਦੇ ਦੇ ਯਾਰਾ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸਾਦੀ ਕਿਸਾਨੀ ਨੂੰ ਮਾਰਿਆ ਜਾ ਰਿਹਾ ਛੜੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਇਹ ਪੰਜਾਬ ਦਾ ਨੀਰ ਇਹ ਚੁਰਕ ਤੇ ਚਾਜ ਖੂਫ ਹੈ ਇਹ ਕਹਾਣੀਆਂ ਸੁਣਾ ਰਿਹਾ ਹੈ ਇਹ ਗੱਪ ਰੋੜ ਰਿਹਾ ਹੈ ਇਹ ਲੋਕਾਂ ਨੂੰ ਐਂ ਡੰਗਾ ਟਪਾ ਰਿਹਾ ਵੀ ਮੈਂ ਚਾਰ ਗਾਲਾਂ ਬਾਦਲਾ ਨੂੰ ਕੱਢ ਦੂੰਗਾ ਮੈਂ ਚਾਰ ਗਾਲਾਂ ਕਾਰਸਾਂ ਨੂੰ ਕੱਢ ਦੂੰਗਾ ਲੋਕ ਕਹਿੰਦੇ ਬੱਲੇ ਬੱਲੇ ਬਹੁਤ ਕੈਂਡ ਬੰਦਾ ਕੁ 3 ਸਾਲ ਦੇ ਵਿੱਚ ਕੀ ਕੀਤਾ ਸਵਾਲੇ ਉਹਦਾ ਬੇਕਰਾਤੀ ਲੋਕਾਂ ਨੇ ਮਿੱਟੀ 'ਤੇ ਮਾਰਦੇ ਤੈਨੂੰ 92 ਬੰਦੇ ਦੇ ਉੱਤੇ ਤੂੰ ਹੀ ਕੀਤਾ ਸਵਾਲੇ ਪੈਦਾ ਹੁੰਦਾ ਹੈ ਪਰ ਅੱਜ ਵੀ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਮੈਂ ਅੱਜ ਤੁਹਾਨੂੰ ਇਹ ਲੁਧਿਆਣਾ ਖੜ ਕੇ ਕਹਿਣਾ ਚਾਹਣਾ ਇਹ ਪੰਜਾਬ ਦਾ ਸਭ ਤੋਂ ਮਾਰਾ ਘੱਟਿਆਦ ਨਿਖਿਤ ਬੰਦਾ ਸਾਡ ਤੂੰ ਕਰ ਮੇਰੀ ਗੱਲ ਜਿੱਤੇ ਰੱਖਿਓ ਕਿਉਂਕਿ ਬੰਦਾ ਇਹੋ ਜਿਹੇ ਲੋਕਾਂ ਜੋ ਇਸ ਬੈਠੀ ਕੁਰਸੀ ਸਲਾਮ ਕਰਨੀ ਚਾਹੀਦੀ ਹੈ ਐ ਸਾਰੀ ਇਹੋ ਜਿਹੇ ਹੁੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬਹਿ ਜਾਂਦੇ ਆ ਮਰਦੋਰ ਜਾ ਕੇ ਦਿੱਲੀ ਦੀਆਂ ਟੱਪੜਾਂ ਚੜਦੇ ਆ ਉਹਨਾਂ ਦੀ ਜੁੱਤੀ ਚੜਦੇ ਆ ਜਾ ਕੇ ਵੀ ਸਾਡੀ ਕੁਰਸੀ ਸलामਤ ਰਹੇ ਜੇ ਪੰਜਾਬ ਨੂੰ ਜਿੰਨਾ ਮਰਜ਼ੀ ਅੱਗ ਲਾ ਕੇ ਮਾਰਨਾ ਮਚਾਉਣਾ ਮਚਾ ਦੇ ਸਾਨੂੰ ਕੋਈ ਪਰਵਾਹ ਨਹੀਂ ਓਏ ਲਾਂਡੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਸੋਡੀਆਂ ਕੁਰਸੀਆਂ ਕਿਵੇਂ ਸलामਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਜਿਉਂਦੇ ਆ ਆ ਦੇਖੋ 15 ਅਗਸਤ ਨੂੰ ਜਿਹੜਾ ਅੱਥੇ ਗੁਰਿਤ ਪ੍ਰੂਫ ਸੀਸਾ ਲਾ ਕੇ ਭਰਸੇ ਨੇ ਲਿਆ ਰਾਕੇ ਜੀ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਬੇ ਨਾਲ ਤਾਸ ਖੇਡਦਾ ਹੁੰਦਾ ਐ ਅੱਜ ਇੰਨਾ ਫਿਕਰ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ ਛੋਡੇ ਕਾਲਜਾਂ ਨੂੰ ਛੋਟੀਆਂ ਯੂਨੀਵਰਸਿਟੀਆਂ ਨੂੰ ਛੋਟੇ ਸਕੂਲਾਂ ਨੂੰ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਸੈਂਟਰ ਦੇ ਹਵਾਲੇ ਕਰ ਰਿਹਾ ਹੈ ਛੋਟੀ ਸਿੱਖਿਆ ਜੀ ਮਹਿੰਗੀ ਹੋ ਜਾਣੀ ਹੈ ਵੀ ਗਰੀਬਾਂ ਦੇ ਬਸਤਾ ਰੋਕ ਨਹੀਂ ਲੈਣਾ ਇੱਥੇ ਤੇ ਸੈਂਟਰ ਨੇ ਇੱਥੇ ਆਪਣੀ ਆਰਟ ਕਰਕੇ ਤੁਹਾਡਾ ਇਤਿਹਾਸ ਬਦਲਣਾ ਤੁਹਾਡਾ ਸੈਟਲਸ ਬਦਲਣਾ ਤੁਹਾਡਾ ਦਰਸਾ ਬਦਲਣਾ ਉਹ ਆਪਣੇ ਹੀਰੋ ਬਣਾਉਣਗੇ ਸਾਡਾ ਨੂੰ ਜੀਰੋ ਬਣਾਉਣਗੇ ਇਹ ਲਗਾਤਾਰ ਹੱਥਕੜਾ ਬਣ ਕੇ ਸੈਂਟਰ ਦਾ ਪੰਜਾਬ ਨੂੰ ਭਾਗੋ ਮਾਰ ਰਿਹਾ ਸੰਭਲ ਜਾ ਇਹਦੀ ਜ਼ਿੰਮੇਵਾਰੀ ਆ ਇਹ 1 ਮਿੰਟ ਦੀ ਬੰਦ ਕਰ ਸਕਦਾ ਐਥੇ ਟੀਮ ਆਈ ਸੀਗੀ ਜਿਨ੍ਹਾਂ ਦੇ ਵਿੱਚ ਵੀਰ ਸੋ ਸਿੱਟਿਆ ਵੀ ਆਇਆ ਸੀਗਾ 35 ਫੈਕਟਰੀਆਂ ਸੀ ਲੋੜਦਾ ਸੀ ਬੰਦ ਹੋ ਰਿਹਾ ਸੀ ਅਸੀਂ ਪੁੱਛਣਾ ਚਾਹੁੰਦੇ ਹਾਂ ਉਸ ਟੀਮ ਨੂੰ ਉਹ ਵਿਧਾਨ ਸਭਾ ਕਮੇਟੀ ਨੂੰ ਉਹ ਬਲਬੀਰ ਸਿੰਘ ਸਿੱਤਿਆਲ ਨੂੰ ਜਿਹੜਾ ਕਰਾਂ ਮੈਂ ਧਰਤੀ ਹਵਾ ਪਾਣੀ ਬਚਾਉਣੇ ਆਂ ਤੇ ਭਾਈ ਸਾਹਿਬ ਕੋਈ ਮਿਲਦੀ ਧਰਤੀ ਹਵਾ ਪਾਣੀ ਭੁੱਲ ਗਏ ਬੋਲਿਆ ਜਾ ਕੇ ਉੱਥੇ ਪਾਰਲੀਮੈਂਟ ਚ ਆਵਾਜ਼ ਚੱਕੀ 283 ਸੁਨੇਹ ਬੋਲਦੇ ਆਫੇ ਜਾ ਕੇ ਵੀ ਜਿਹੜਾ ਜ਼ਹਿਰ ਸਾਨੂੰ ਦੇ ਕੇ ਮਾਰਿਆ ਜਾ ਰਿਹਾ ਬੁੱਢੇ ਦਿਆਂ ਨਹੀਂ ਲੋਕਾਂ ਨੂੰ 283 ਬੋਲਿਆ ਆ ਰਾਜੇ ਫਰੰਗ ਵਰਗੇ ਪ੍ਰੇਟਰੀਆਂ ਦੇ ਹੱਥ ਚ ਬੋਲ ਕੇ ਆਏ ਆ ਏ ਕਹਿੰਗੇ ਜੀ ਜੇ ਬਿਲੇਟ ਨਾਲ ਲੱਗੀਆਂ ਵਿਕਾਸ ਨਹੀਂ ਹੋਣਾ ਇਹ ਵਿਕਾਸ ਦੇ ਰਾਜ ਰੋਲਾ ਪਾਉਂਦੇ ਆ ਇੱਕ ਪਾਸੇ ਜ਼ਿੰਦਗੀ ਐ ਇੱਕ ਪਾਸੇ ਮੌਤ ਐ ਕਿਹਨੂੰ ਚੁਣੋਗੇ ਇੱਕ ਪਾਸੇ ਪੈਸਾ ਐ ਇੱਕ ਪਾਸੇ ਜ਼ਿੰਦਗੀ ਐ ਕਿਹਨੂੰ ਚੁਣੋਗੇ ਯਾ ਤੇ ਜਹਾਨਾ ਦਾ ਜਹਾਨ ਹੈ ਉਹ ਕਹਿੰਦਾ ਵੀ ਉਹ ਸੋਨੇ ਦਾ ਕੀ ਕੰਨਾਂ ਦਾ ਘੱਟ ਪਿਆ ਉਹ ਸੋਨੇ ਕੰਨਾਂ ਨੂੰ ਖਵਾ ਦੇ ਅਸੀਂ ਮਾਰ ਰਹੇ ਆ ਯਾਰਾਂ ਦੇ ਨਾਲ ਇਹ ਕਿੰਨਾ ਫਿਲਟਰਾਂ ਲਾ ਦੇ ਜੀ ਅੱਗੇ 50 ਕਿੰਨੇ ਫਿਲਟਰਾਂ ਸੀ ਬਈ ਪੰਜਾਬ ਖੇਤੀ ਪ੍ਰਧਾਨ ਸੂਬਾ ਸਰਨੇ ਖੇਤੀ ਦੇ ਮੁੱਲ ਮਿਲ ਜਾਣ ਸਾਡੇ ਬਗਲਾ ਦੇ ਮੁੱਲ ਮਿਲ ਜਾਣ ਸਾਡਾ ਸਹੀ ਮੰਡੀਕਰਨ ਹੋ ਜਾਵੇ ਸਧਿਆ ਬੱਚੇ ਕਿਸਾਨ ਅੱਤ ਕੈ ਮਹੀਨੇ ਹੋ ਗਏ ਸ਼ੰਭੂ ਦੇ ਖਲੋੜੀ ਦੇ ਉੱਤੇ ਦਾਦਾ ਮਾਰੀ ਜਾਂਦੇ ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦਰਸਾ ਹੋ ਰਹੀ ਹੈ ਸਾਡੇ ਲੋਕਾਂ ਦੀ ਸੋ ਸੁਭਾਵੋ ਸੋਚਿਆਂ ਦੀ ਲੋੜ ਆ ਹੁਣ ਘਰੇ 'ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪੈਣਾ ਤੁਰਨਾ ਪੈਣਾ ਨਹੀਂ ਯਾਰ ਬਰਖੇ ਪਿੱਛੇ ਨਾਲ ਵੀਡੀਓ ਪਾਈ ਸੀਗੀ 18 ਕਰੋੜ ਦਾ ਕੀ ਗੱਲ ਕਰਨਾ ਕਿ ਬੱਚੇ ਦੇ 18 ਕਰੋੜ ਦਾ ਫੀਣਾ ਨਹੀਂ ਹੋਣਾ 18-18 ਕਰੋੜ ਦੇ ਕਿਹੇ ਕਿੱਥੋਂ ਲਵਾ ਲਵਾਂਗੇ ਇਹ ਜਿਹੜੀਆਂ ਬੋਲਦੇ ਸਾਡੇ ਜਵਾਕਾਂ ਨੂੰ ਲੱਗ ਰਿਹਾ ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਡੀਕਣ ਨਾਲੋਂ ਚੰਗਾ ਉੱਠ ਕੇ ਸੜਕਾਂ ਤੇ ਆ ਕੇ ਤੇ ਆ ਬੁੱਢੇ ਜਲਾਮਾਂ ਨੂੰ ਬੰਨ੍ਹ ਮਾਰ ਗਏ ਤਾਹੋ ਜਿੱਦ ਤੇ ਆਨੂੰ ਸੱਤਾ ਦੇਵਾਂਗੇ ਪਰ ਦੇ ਪਾਰ ਚੁੱਕਿਆ ਪਾਓ ਵੱਡੀ ਗਿਣਤੀ 'ਚ ਪਹੁੰਚਿਓ ਤੇ ਇੱਕ ਮੇਰੀ ਬੇਨਤੀ ਹੋਰ ਆ ਸਾਡਾਂ ਨੂੰ ਆ ਪਾਣੀ ਦਿਖਾਓ ਜੀ ਆ ਦਿਖਾਓ ਆ ਸਾਡੇ ਪਾਣੀ ਬੋਤਲਾਂ ਨੇ ਆ ਇਹ ਪਾਣੀ ਹੈ ਜਦ ਤੁਸੀਂ ਲਗਾਤਾਰ ਪੀ ਰਹੇ ਹੋ ਥੇਲੇ 35-40 ਸਾਲ ਤੋਂ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੈਮੀਕਲ ਰਸਾਇਣੀਆਂ ਵਾਂ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਚ ਭਾਵੋ ਆ ਮੈਂ ਕਹਿੰਦਾ ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ ਆ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣ ਇੱਕ ਬੂੰਦ ਦੀ ਇੱਕ ਬੂੰਦ ਆਪਣੀ ਜੀਤ ਹੱਥ ਨਹੀਂ ਮੰਨ ਜਾਗੇ ਤੁਸੀਂ ਸਪਾਹੀਓਂ ਦੇ ਅਸੀਂ ਗਲਤ ਆਹ ਪਾਣੀ ਪੀ ਰਿਹਾ ਤੁਸੀਂ ਸੋ ਮੈਂ ਬੇਨਤੀ ਕਰਦਾ ਇੱਕ ਵਾਰ ਜਿੰਨੇ ਤੁਸੀਂ ਸੰਗ ਦੇ ਤੇ ਆਈਆਂ ਆਪਾਂ ਸਾਰਿਆਂ ਨੇ ਇਦੋਂ ਸ਼ੀਰ ਗਫਤਾਰ ਸਰਫ ਸਾਡੇਰੇ ਬੁੱਤਕ ਜਾਣਾ ਹੈ ਉੱਥੇ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ ਉਹ ਬਾਰੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ ਸਾਰੇ ਬੰਦਿਆਂ ਨੇ ਆਪਾਂ ਚੁਰਕੇ ਪੈਦਲ ਮਾਰਚ ਕਰਨਾ ਸਭੇ ਅੱਛਾ ਲੱਗਤਾ ਔਰ ਸਾਰੇ ਝੰਡੇ ਮੈਂ ਬੇਇਜ਼ਤੀ ਕਰੂੰਗਾ ਕਿ ਚਾਰ ਖਾਦੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਗੱਡੀਆਂ ਸਾਡੀ ਬੱਸ ਗੱਡੀਆਂ ਪਿੱਛੇ ਉਦੋਂ ਝੰਡੇ ਵੀ ਪਏ ਆ ਡੰਡੇ ਵੀ ਪਏ ਆ ਸਾਰਾ ਕੁਝ ਉੱਥੋਂ ਲੈ ਸਕਦੇ ਆ ਕੋਈ ਬੰਦਾ ਬਿਨਾਂ ਝੰਡੇ ਤੋਂ ਨਾ ਹੋਵੇ ਕਿਰਪਾ ਚੁਰਕੇ ਪਈ ਬਾਈ ਚੌਥ ਤੱਕ ਜਾਣਾ ਮੇਰਾ ਵੀਰ ਅਗਲੀ ਬੇਨਤੀ ਆ ਮੇਰੀ ਅੱਜ ਆ ਰਹੇ ਹਾਂ ਅੱਜ ਬਾਪਸਣਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਬਲੀਪੁਰ ਚੱਕ ਕੇ ਆਏ ਅੱਜ ਨੇੜੇ ਹੀ ਆ ਬਲੀਪੁਰ ਇੱਥੋਂ ਜਿੱਥੇ ਆ ਪਾਣੀ ਤੁਸੀਂ ਉੱਥੇ ਖੜ ਕੇ ਦੇਖਿਓ ਅੱਜ ਹੀ ਤੁਹਾਨੂੰ ਸਾਹ ਸੁਜੂਗਾ ਕਿਸੀ ਕਿਹੜੇ ਨਾਲ ਯਾਰਾ ਪੀ ਰਿਹਾ ਜਾਓ ਉੱਥੇ 10 ਮਿੰਟ ਦੀ ਖੜਦਾ ਔਖਾ ਹੋ ਜੂਗਾ ਜਾ ਕੇ ਨੂੰ ਆਇਓ ਉੱਥੇ ਐਂ ਕੈਸਾ ਬੋਲਣਾ ਕਰੂ ਤੜਨੀਆਂ ਤੁਹਾਡੇ ਸੈਂਕੜੇ ਕਮੇ ਦੀ ਬੱਚੂ ਅੱਜ ਬੇਨਤੀ ਆ ਸਾਰੇ ਜਿੱਦੋਂ ਹੀ ਆਪਣਾ ਉਥੇ ગામ ਦੇ ਬੱਚਾ ਮਾਰਚ ਆਪਣਾ ਸਨਮਤ ਹੋਣਾ ਤਾਂ ਤੁਸੀਂ ਆਪੋ ਆਪਣੀਆਂ ਗੱਡੀਆਂ ਮਗਰ ਤੋਰੀ ਆਓ ਕੱਲਾ ਕੱਲਾ ਡਰਾਈਵਰਾਂ ਦੇ ਤੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਸ ਤੋਂ ਲੋ ਤੁਹਾਨੂੰ ਬੇਨਤੀ ਹੈ ਕਿ ਬਲੀਪੁਰ ਜਿੱਥੋਂ ਭੱਜੋ ਆਪਣੇ ਨਕਸ਼ੇ ਦੇ ਸਾਹਮਣੇ ਸੀ ਬਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਵਿੱਚ ਮਿਲਦਾ ਉੱਥੇ ਖੜ ਕੇ ਜੂੜ ਦੇਖ ਕੇ ਜਾਓ ਯਾਰ ਸੋ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ ਵੱਖ-ਵੱਖ ਜਿਲ੍ਹਿਆਂ ਤੋਂ ਆਏ ਮਾਨਸਾ ਤੋਂ ਬਰਿੰਦੇ ਤੋਂ ਬਹੁਤ ਵੱਡੀ ਗਿਣਤੀ ਬਸਾਂ ਭਰ ਕੇ ਆਈਆਂ ਨੇ ਆਮਲਾਦ ਜੀ ਤੇ ਇਸ ਤਰ੍ਹਾਂ ਹੋਰ ਪਾਕਾਂ ਤੋਂ ਫਰੀਦਕੋਟ ਫਿਰੋਇਪੁਰ ਮੋਗਾ ਕਪੂਰਥਲਾ ਲੰਗੜਾ ਪਟਿਆਲਾ ਲੁਧਿਆਣਾ ਉਹ ਵੱਡੀ ਪੱਧਰ ਤੇ ਤੁਸੀਂ ਆਏ ਆ ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਗੱਲ ਨੂੰ ਸਮਝਿਆ ਲੜਾਈ ਸਾਡੀ ਸਾਰਿਆਂ ਦੀ ਹੈ ਸਵਾਵਾ ਕੋਟ ਕੇ ਮੇਰਾ ਵੀ ਲੜਾਈ ਨਾਲ ਕੇ ਵਲੀਪੁਰ میری ਬੇਨਤੀ ਆ ਲੈ ਵੀ ਇੱਕ ਨੰਟਾਰ ਨਾਲ ਨਾਲ ਲਾਵਾਂਗੇ ਹੁਣ ਨਾਲ ਨਾਲ ਜਕਾਰੇ ਲਾਵਾਂਗੇ ਝਾਨ ਨਾਲ ਪੂਰੀ ਬੰਦਵਾਦ ਵਿੱਚ ਆਪਾਂ ਇਧਰ ਦੇ ਪਾਸੇ ਤੁਰਨਾ ਆ ਸਟੇਜ ਦੇ ਇਧਰੋਂ ਜਾਵਾਂ ਸੱਜਿਆ ਤਰ੍ਹਾਂ ਤੁਰਾਂਗੇ ਐਵੇਂ ਨਹੀਂ ਜਾਣਾ ਆਪਾਂ ਪੰਜਾਬ ਸਰਕਾਰ